ਤੁਸੀਂ ਲਵ ਮੈਰਿਜ ਕਰਾਉਣੀ ਹੈ, ਅਰੇਂਜ ਮੈਰਿਜ ਕਰਾਉਣੀ?
ਜਿਹੜੀ ਹੋ ਗਈ ਦੇਖ ਲਾਂਗੇ। ਇਹਦੇ ਅਜੇ ਕੁਝ ਨਹੀਂ ਪਤਾ ਜੀ। ਸਿਆਲ ਲਵ ਮੈਰਿਜ ਹੋਊਗੀ ਜਾਂ ਅਰੇਂਜ ਮੈਰਿਜ ਹੋਊ, ਕੋਈ ਵੀ ਕਰਾ ਲਾਂਗੇ, ਅਰੇਂਜ ਮੈਰਿਜ।
ਤਾਂ ਤੁਸੀਂ ਲਵ ਮੈਰਿਜ ਕਰਾ। ਹੁਣ ਮੇਰੀ ਗੱਲ ਠੀਕ ਲੱਗੀ? ਮੈਂ ਡੀਕੋਡ ਕਰ ਰਿਹਾ ਤੁਹਾਨੂੰ, ਮੂਸੇਵਾਲਾ ਡੀਕੋਡ।
ਨਾ ਨਾ ਨਾ, ਜਿਵੇਂ ਜੋ ਵੀ ਕਿਸਮਤ ਚ ਲਿਖਿਆ ਹੋਇਆ ਉਹ ਹੋ ਜਾਣਾ, ਬਾਕੀ।
ਤੇ ਚਰਚਾਵਾਂ ਚੱਲਦੀਆਂ ਨੇ, ਕਹਿੰਦੇ ਵਿਆਹ ਹੋ ਸਕਦਾ ਤੁਹਾਡਾ, ਕੋਈ ਲੀਡਰ ਤੁਹਾਡਾ, ਕੋਈ ਲੀਡਰ ਤੁਹਾਡਾ।
ਹੁਣ ਮੈਨੂੰ ਇੱਕ ਗੱਲ ਦੱਸੋ, ਜਿਵੇਂ ਪੋਲਿਟਿਕਸ ਚ ਆ ਗਿਆ ਹੁਣ ਮੈਂ ਛੜਾ ਥੋੜੀ ਰਹਿਣਾ, ਵਿਆਹ ਤਾਂ ਮੈਂ ਕਰਾਉਂਗਾ ਹੀ।
ਕਦੋਂ ਤੱਕ?
ਕਰਾ ਲੈਣਾ, ਛੇਤੀ ਕਰਾ ਲੈਣਾ,
ਐਮਐਲਏ ਦੀ ਇਲੈਕਸ਼ਨ ਤੋਂ ਬਾਅਦ, ਐਮਐਲਏ ਬਣਨ ਤੋਂ ਬਾਅਦ
ਹੋ ਸਕਦਾ। ਹਲੇ ਮੈਨੂੰ ਪਤਾ ਨਹੀਂ ਨਾ, ਮੈਂ ਡੇਟਾਂ ਦਾ ਅਜੇ ਕਢਾਈਆਂ ਨਹੀਂ ਹੈਗੀਆਂ, ਮਤਲਬ ਵੀ ਵਿਆਹ ਕਦੋਂ ਕਰਾਉਣਾ, ਪਰ ਹੋ ਜਾਊਗਾ ਮੈਨੂੰ ਲੱਗਦਾ।
ਫਿਕਸ ਹੋ ਚੁੱਕਿਆ।
ਹਜੇ ਹੋ ਜਾਊਗਾ, ਸਾਰਾ ਕੁਝ ਹੋ ਜਾਊਗਾ, ਹਜੇ ਹੋਣਾ ਸਾਰਾ ਕੁਝ।
ਇਹ ਕਹਿੰਦੇ ਨਾਲੇ ਬੜਾ ਇਹ ਹੁੰਦਾ ਹੈਗਾ ਕਿ ਜੇ ਤੁਸੀਂ ਆਪਦੀ ਪਰਸਨਲ ਲਾਈਫ ਨੂੰ ਵਿਆਹ ਵਾਲੀ ਨੂੰ ਡਿਸਕਲੋਜ਼ ਕਰ ਦੋ, ਤੁਹਾਡੀ ਫੈਨ ਫੋਲੋਇੰਗ ਹੈ।
ਤਾਂ ਕੀ ਗੱਲ ਹੈ,
ਸੱਚ ਸੱਚ ਇੱਕ ਤੁਹਾਡੇ ਇੱਕ ਲੱਖ ਫੋਲੋਅਰ ਵੀ ਉੱਡ ਗਏ,
ਹਾਂ ਉੱਡ ਗਏ। ਮੈਂ ਉਹੀ ਕਹਿੰਦਾ, ਮੈਨੂੰ ਕਹਿੰਦੇ ਫੋਲੋਅਰ ਉੱਡ ਗਏ, ਮੈਂ ਫਿਰ ਕੀ ਹੋਇਆ?
ਲੱਖ ਫਿਰ ਆ ਜਾਣਗੇ। ਕੋਈ ਕਿਹਦੇ ਕੋਲ ਬੈਠੇ ਸੀ, ਕਿਸੇ ਕੋਲ ਬੈਠੇ ਜੋ ਕਹਿੰਦੇ ਲੱਖ ਉੱਡੇ ਨੇ।
ਜੇ ਕਰੜੇ ਫੈਸਲੇ ਲਓਗੇ ਤਾਂ ਲੋਕ ਟੁੱਟਣਗੇ ਵੀ। ਤੁਸੀਂ ਇਹ ਉਮੀਦ ਉਮੀਦ ਕਿਉਂ ਕਰਦੇ ਹੁੰਦੇ ਹੋ ਵੀ ਜੇ ਫੈਸਲਾ ਲਿਆ ਤਾਂ ਲੋਕ ਮੇਰੇ ਨਾਲ ਸਾਥ ਹੀ ਦੇਣਗੇ? ਕਈ ਵਾਰੀ ਸਾਥ ਨਹੀਂ ਵੀ ਦਿੰਦੇ, ਤੇ ਜਦੋਂ ਟਾਈਮ ਆਉਂਦਾ ਤਾਂ ਫਿਰ ਜੁੜਦੇ ਵੀ ਬਹੁਤ ਨੇ, ਟੁੱਟਦੇ ਵੀ ਬਹੁਤ ਨੇ। ਕੋਈ ਵੱਡੀ ਗੱਲ ਨਹੀਂ ਹੈਗੀ, ਇਹ ਚੀਜ਼ਾਂ ਚੱਲਦੀਆਂ ਰਹਿੰਦੀਆਂ ਨੇ। ਇਹ ਜ਼ਿੰਦਗੀ ਦਾ ਹਿੱਸਾ ਹੈ ਬਾਈ, ਕਦੇ ਤਾਂ ਕਦੇ ਥੱਲੇ, ਕਦੇ ਥੱਬੇ 'ਚ, ਕਦੇ ਮੁੱਠੀ 'ਚ, ਇਨਸਾਨਾਂ ਨਾਲ ਹੀ ਇਹ ਚੀਜ਼ਾਂ ਹੁੰਦੀਆਂ ਨੇ। ਜਿਹੜਾ ਜਿਹਦੇ 'ਚ ਹਿੰਮਤ ਹੀ ਨਹੀਂ ਫੈਸਲਾ ਲੈਣ ਦੀ, ਉਹ ਕੀ ਉਹ ਨਾਲ ਕੀ ਜੁੜਨਗੇ, ਟੁੱਟਣਗੇ। ਸੋ ਇਹ ਮੈਂ ਇਸ ਚੀਜ਼ ਨੂੰ ਕੁਛ ਕੋਈ ਜ਼ਿਆਦਾ ਮੈਨੂੰ ਕੋਈ ਫਰਕ ਨਹੀਂ ਪਿਆ ਇਸ ਚੀਜ਼ ਨਾਲ। ਚਲੋ ਠੀਕ ਹੈ, ਜੇ ਉਹਨਾਂ ਨੂੰ ਨਹੀਂ ਲੱਗਿਆ ਵੀ।
ਤੇ ਇਹ ਮੈਂ ਦੂਜਾ ਜਿਹੜਾ ਪੁੱਛ ਰਿਹਾ ਸੀ ਕਿ ਐ ਹੁੰਦਾ ਹੈਗਾ ਜਿਹੜੀ ਸੈਲੀਬ੍ਰਿਟੀ ਦੀ ਲਾਈਫ, ਮੈਂ ਬਹੁਤ ਸਾਰੇ ਬੰਦੇ ਕਹਿੰਦੇ ਹੁੰਦੇ ਨੇ ਉਹਨਾਂ ਕੋਲ ਵੀ ਜੀ ਮੇਰੀ ਵਾਈਫ ਬਾਰੇ, ਕੋਈ ਕਹਿੰਦਾ ਜੀ ਮੇਰੇ ਬੱਚਿਆਂ ਬਾਰੇ ਨਾ ਦੱਸੋ, ਮੇਰਾ ਕੁੜੀਆਂ 'ਚ ਕਰੇਜ ਘਟ ਜੂ, ਕੁੜੀ ਕਹਿੰਦੀ ਆ ਮੇਰਾ ਕਰੇਜ ਘਟ ਜੂ।
ਨਹੀਂ ਨਹੀਂ ਮੈਂ ਮੈਨੂੰ ਤਾਂ ਪਹਿਲਾਂ ਹੀ ਕੁੜੀਆਂ ਘੱਟ ਪਸੰਦ ਕਰਦੀਆਂ ਨੇ, ਮੇਰੇ ਕੋਈ ਨਹੀਂ ਕੁੜੀਆਂ ਦੇ ਫੈਨ।
ਤੁਹਾਡੀ ਇਮੇਜ ਹੀ ਉਹ ਆ।
ਹਾਂ, ਪਰ ਮੁੰਡੇ ਮੁੰਡੇ ਆਪਾਂ ਮੁੰਡੇ ਜਿੰਨੇ ਵੀ ਭਰਾ ਨੇ ਆਪਾਂ ਉਹ ਪਸੰਦ ਕਰਦੇ ਆ। ਪਤਾ ਕੀ ਗੱਲ ਹੈ, ਫੈਮਿਲੀ ਡਿਸਕਲੋਜ਼ ਕਿਉਂ ਨਹੀਂ ਕਰਨਾ ਚਾਹੀਦਾ? ਮੇਰੇ ਅਕੋਰਡਿੰਗ ਨਹੀਂ ਕਰਨਾ ਚਾਹੀਦਾ। ਕਿਉਂ ਨਹੀਂ ਕਰਨਾ ਚਾਹੀਦਾ? ਕਿਉਂਕਿ ਜਿਹੜਾ ਆਪਣੇ ਨਾਲ ਬੰਦਾ ਜੁੜੂਗਾ ਉਸ ਦੀ ਜ਼ਿੰਦਗੀ ਤੇ ਵੀ ਸਾਡੇ ਨਾਲ ਆਉਣ ਨਾਲ ਫਰਕ ਪੈਂਦਾ। ਜੇ ਕੁਛ ਮੈਂ ਮਾੜਾ ਕੀਤਾ, ਮੈਂ ਨਹੀਂ ਚਾਹੁੰਦਾ ਵੀ ਯਾਰ ਉਹ
ਉਹਦੇ ਬੱਚੇ ਟਾਰਗੇਟ ਹੋਣ ਉਹਦੇ ਲੱਗੇ ਹਾਂ ਟਰੋਲ ਕਰਦਾ ਕੋਈ
ਕਹਿੰਦੇ ਕੋਈ ਇਹਦਾ ਮਤਲਬ ਇਹ ਗੱਲ ਨਹੀਂ ਵੀ ਕੋਈ ਮੇਰੀ ਘਰ ਵਾਲੀ ਦੇਖ ਲੂ, ਕੋਈ ਟੂਮਾਂ ਨਹੀਂ ਲੈਣੀਆਂ, ਸਾਰਿਆਂ ਦੀਆਂ ਘਰ ਵਾਲੀਆਂ ਨੇ, ਸਾਰੇ ਸਾਰਿਆਂ ਨੇ ਸਮਾਜ 'ਚ ਹੀ ਵਿਚਰਨਾ ਆਪਾਂ। ਵੀ ਇਹ ਫੋਟੋ ਲੋਕ ਉਸ ਚੀਜ਼ ਨੂੰ ਨੈਗੇਟਿਵ ਲੈ ਕੇ ਜਾਂਦੇ ਨੇ, ਹਨਾ, ਗਲਤ ਭੱਦਾ ਸ਼ਬਦ। ਅਗਲਾ ਕਹਿੰਦਾ ਯਾਰ ਵੀ ਤੇਰੀ ਤਾਂ ਜ਼ਿੰਦਗੀ ਖਰਾਬ ਸੀ, ਕੰਮ ਤੂੰ ਕਰਦਾ, ਮੈਂ ਝੱਲਦੀ ਹਾਂ ਉਸ। ਸੋ ਮੈਂ ਕਹਿੰਦਾ ਵੀ ਇੱਕ ਆਜ਼ਾਦ ਲਾਈਫ ਇੱਕ ਪਾਰਟਨਰ ਨੂੰ ਹੋਣਾ ਉਹਦਾ ਹੱਕ ਹੈ। ਤੇ ਦੂਜੀ ਗੱਲ ਇਹ ਹੈ ਨਾ, ਜਦੋਂ ਤੁਸੀਂ ਜ਼ਿਆਦਾ ਸੋਸ਼ਲ ਹੁੰਦੇ ਹੋ, ਕਈ ਕਲਾਕਾਰਾਂ ਨੇ ਸੋਸ਼ਲ ਹੋ ਕੇ ਲੋਕਾਂ ਨੂੰ ਬਹੁਤ ਜ਼ਿਆਦਾ ਸੋਸ਼ਲ ਨੇ, ਉਹ ਨੁਕਸਾਨ ਕਰਦੀ ਹੈ ਚੀਜ਼। ਹੁਣ ਤੁਸੀਂ ਮੈਨੂੰ ਦੱਸੋ, ਮੇਰੇ ਤੇ ਮੈਂ ਲੈ ਕੇ ਚੱਲਦਾ ਆਪਦੇ ਤੇ, ਮੈਂ ਤੁਹਾਡੇ ਐਗਜ਼ਾਮਪਲ ਲੈ ਲੈਂਦਾ, ਮੈਂ ਕੱਲ੍ਹ ਨੂੰ ਵਿਆਹ ਕਰਾਵਾਂ, ਮੇਰਾ ਕੋਈ ਨਾਲ ਝਗੜਾ ਹੋਵੇ, ਝਗੜੇ ਕਿਹੜੇ ਪਰਿਵਾਰ 'ਚ ਨਹੀਂ ਹੁੰਦੇ? ਹੁੰਦੇ ਆ ਨਾ। ਜਦੋਂ ਦੋ ਭਾਂਡੇ ਹੋਣਗੇ ਇਕੱਠੇ ਤਾਂ ਉਹ ਖੜਕਣਗੇ ਵੀ। ਤਾਂ ਉਹ ਉਸ ਚੀਜ਼ ਦੇ ਵਿੱਚ ਜਦੋਂ ਤੁਸੀਂ ਜ਼ਿਆਦਾ ਐਕਸਪੋਜ਼ ਹੁੰਦੇ ਹੋ ਤਾਂ ਉਹ ਤੁਹਾਡਾ ਸੋਸ਼ਲ ਮੀਡੀਆ ਤੇ ਜਾਂਦਾ ਤੇ ਲੋਕ ਉਸ ਚੀਜ਼ ਦਾ ਸਵਾਦ ਲੈਂਦੇ।
ਹੋਇਆ ਵੀ ਪਿੱਛੇ ਪੰਜਾਬ 'ਚ।
ਬਹੁਤ ਸਿੰਗਰਾਂ ਨਾਲ ਹੋਇਆ। ਉਹ ਮੈਂ ਇਹੀ ਕਹਿਣਾ ਵੀ ਬਾਹਲਾ ਰੌਲਾ ਨਾ ਪਾਓ, ਰੌਲਾ ਪਾ ਕੇ ਵਿਆਹ ਕਰਾਓ, ਠੋਕ ਕੇ ਕਰਾਓ।